ਕੀ ਅੱਜ ਕਾਰਵਾਈ ਕੀਤੀ ਸੀ ਤੇ ਕਿਹੜੀ ਜਗ੍ਹਾ 'ਤੇ ਕੀਤੀ ਜਾ ਰਹੀ ਸੀ ਇਹ ਸੀਓਸੀਪ 2680 ਹੈ ਜੀ 2022 ਦੀ ਮਾਨਜੋ ਹਾਈ ਕੋਰਟ ਦੇ ਵਿੱਚ ਮਿਸਟਰ ਸੇਖੋਂ ਉਹਨਾਂ ਨੇ ਪ੍ਰਿੰਸੀਪਲ ਸੈਕਟਰੀ ਲੋਕਲ ਗਵਰਨਮੈਂਟ ਸ਼੍ਰੀ ਵਿਵੇਕ ਪ੍ਰਤਾਪ ਸਿੰਘ ਚੇਅਰਮੈਨ ਇੰਪਰੂਵਮੈਂਟ ਟਰਸਟ ਨਿਗਰਾਨ ਇੰਜੀਨੀਅਰ ਇੰਪਰੂਵਮੈਂਟ ਟਰਸਟ ਐਂਡ ਐਗਜ਼ੀਕਟਿਵ ਆਫ ਸਰ ਇੰਪਰੂਵਮੈਂਟ ਟਰਸਟ ਇਹ ਸਾਰਿਆਂ ਨੂੰ ਪਾਰਟੀ ਬਣਾਇਆ ਹੈ ਕਿ ਵੀ ਜਿਹੜੀਆਂ ਇਨਕ੍ਰੋਚਮੈਂਟਸ ਹੋਈਆਂ ਹਨ ਪਬਲਿਕ ਲੈਂਡ ਦੇ ਉੱਤੇ ਅਲੋਂਗ ਦਾ ਰੋਡਸ ਉਹ ਸਾਰੀਆਂ ਇਨਕ੍ਰੋਚਮੈਂਟ ਜਿਹੜੀਆਂ ਹੈਗੀਆਂ ਰਿਮੂਵ ਨਹੀਂ ਕਰਵਾ ਰਿਆ ਟਰਸਟ ਤੇ ਉਹਦੇ ਵਾਸਤੇ ਸੀਗਾ ਪਹਿਲਾਂ ਵੀ ਇਹਦੀ ਡੇਟ ਸੀਗੀ ਤੇ ਉਸ ਡੇਟ ਦੇ ਉੱਤੇ ਜਿਹੜਾ ਸੀਗਾ ਕੋਰਟ ਨੇ ਡਾਇਰੈਕਟ ਕੀਤਾ ਸੀਗਾ ਤੇ ਉਸ ਡੇਟ ਦੇ ਉੱਤੇ ਲੋਕਾਂ ਨੇ ਜਿਹੜੀਆਂ ਗ੍ਰੇਲਾਂ ਲਗਾਈਆਂ ਹੋਈਆਂ ਸੀਗੀਆਂ ਉਹ ਉਤਾਰਦੀਆਂ ਸੀਗੀਆਂ ਕੁਝ ਪਾਰਟ ਦੇ ਵਿੱਚ ਬਟ 댓 ਵਾਜ਼ ਨਾਟ ਸੈਟੀਸਫੈਕਟਰੀ ਐਕਸ਼ਨ ਤੇ ਕੋਰਟ ਨੇ ਦੇ ਵਿੱਚ ਫੇਰ ਦਵਾ ਦਾ ਜਿਹੜੇ ਪਟੀਸ਼ਨਰ ਸੀਗੇ ਉਹਨਾਂ ਨੇ ਫੇਰ ਉੱਥੇ ਦੱਸਿਆ ਕੋਰਟ ਦੇ ਵਿੱਚ ਕਿ ਜੀ ਇਹ ਗ੍ਰਿਲਾਂ ਉਹਨਾਂ ਨੇ ਵਾਪਸ ਫੇਰ ਲਗਾ ਲਈਆਂ ਤੇ ਫਿਰ ਕੋਰਟ ਨੇ ਉਸ ਤੋਂ ਬਾਅਦ ਬੜਾ ਸਟ੍ਰਿਕਟ ਆਰਡਰ ਪਾਸ ਕੀਤਾ ਕਿ 29 ਸਤ ਨੂੰ ਅਸੀਂ ਬਾਇ ਆਲ ਮੀਨਸ ਜਿੰਨੇ ਵੀ ਇਨਕ੍ਰੋਚਮੈਂਟਸ ਨੇ ਰਿਮੂਵ ਕਰਾ ਕੇ ਉੱਥੇ ਐਫੀਡੇਟ ਫਾਈਲ ਕਰਨਾ ਐਂਡ ਨਾਲ ਹੀ ਅਸੀਂ ਜਿਹੜੇ ਅਫੀਸਰ ਜਿਹੜੇ ਦੀ ਸੁਪਰਵਾਈਜ਼ਨ ਕਰਦੇ ਸੀਗੇ ਜਿਨ੍ਹਾਂ ਦੇ ਸਮਿਆਂ ਦੇ ਦੌਰਾਨ ਇਹ ਕਾਰਵਾਈ ਕਰਨੀ ਬੰਦੀ ਸੀ ਵੀ ਐਂਕਰੋਚਮੈਂਟ ਨਾ ਹੋਣ ਦਿੰਦੇ ਉਹਨਾਂ ਦੀ ਡਿਟੇਲਸ ਵੀ ਉਹਨਾਂ ਨੂੰ ਸਬਮਿਟ ਕਰਨੀਆਂ ਹੈਗੀਆਂ ਇਹ ਐਫੀਡੇਟ ਸਬਮਿਟ ਕਰਨੇ ਨੇਗੇ 29 ਸੈਪਟੈਂਬਰ ਉਹਦੇ ਵਿੱਚ ਬੜਾ ਕਲੀਅਰ ਹੈਗਾ ਕਿ ਦੈਟ ਥਿਸ ਇਜ਼ ਦਾ ਲਾਸਟ ਓਪਰਚੁਨਿਟੀ ਇਸ ਤੋਂ ਬਾਅਦ ਕੋਈ ਵੀ ਕਿਸੇ ਕਿਸੇ ਦੀ ਕੋਈ ਡੇਟ ਜਾਂ ਕੋਈ ਹੋਰ ਨਹੀਂ ਦਿੱਤਾ ਜਾਏਗਾ ਸਰ ਕਿਹ ਕਿਹ ਟੀਮਾਂ ਪਹੁੰਚੀਆਂ ਹਿੰ ਜੀ ਅੱਜ ਅਸੀਂ ਪੰਜ ਟੀਮਾਂ ਬਣਾਈਆਂ ਜੀ ਜਿਹੜੇ ਸਾਡੇ ਅਫੀਸ਼ੀਅਲ ਸਟਾਫ ਦੀਆਂ ਸਾਡੇ ਪੰਜ ਐਕਸ਼ਨ ਨੇ ਹਰ ਇੱਕ ਐਕਸਨ ਦੇ ਨਾਲ ਅਸੀਂ ਐਸ ਡੀਓ ਤੇ ਜੇ ਆਈ ਤੇ ਨਾਲ ਉਹਨਾਂ ਦਾ ਫੀਲਡ ਸਟਾਫ ਅਟੈਚ ਕਰਕੇ ਉਹ ਸਾਰੇ ਉੱਥੇ ਉਹਨਾਂ ਨੂੰ ਇੱਥੇ ਡਿਪਲੋਏ ਕੀਤਾ ਹੈਗਾ ਤਾਂ ਕਿ ਜਿਹੜਾ ਹੈਗਾ ਸਾਰਾ ਸਿਸਟੇਮੈਟਿਕ ਹੋਵੇ ਕਿਸੇ ਕਿਸੇ ਦਾ ਕਿਓਸ ਜਾਂ ਇਸ ਤਰ੍ਹਾਂ ਨਾ ਹੋਵੇ ਪੂਰ ਸਪ੍ਰਸ਼ਾਸਨ ਕਿਉਂ ਨਹੀਂ ਲੱਗ ਰਿਹਾ ਤੁਹਾਨੂੰ ਪੁਲਿਸ ਪ੍ਰਸ਼ਾਸਨ ਦੀ ਵੇਟ ਕਰ ਰਹੇ ਜੀ ਪੁਲਿਸ ਫੋਰਸ ਦੀ ਵੇਟ ਕਰ ਰਹੇ ਆ ਤੇ ਡਿਊਟੀ ਮੈਜਿਸਟ੍ਰੇਟ ਦੀ ਵੇਟ ਕਰ ਰਹੇ ਆ ਡਿਊਟੀ ਮੈਜਿਸਟ੍ਰੇਟ ਉਹਨਾਂ ਦਾ ਪਹਿਲਾਂ ਫੋਨ ਪੰਦ ਆ ਰਿਹਾ ਸੀਗਾ ਤੇ ਟਰਾਈ ਕਰ ਰਹੇ ਆ ਤੇ ਅਸੀਂ ਵੀ ਆਪਣਾ ਜੇ ਆਈ ਭੇਜਿਆ ਹੈ ਪੁਲਿਸ ਫੋਰਸ ਉਥੇ ਡਿਪਾਰਟਮੈਂਟ ਚ ਕੰਟੈਕਟ ਕਰਨ ਦੇ ਵਾਸਤੇ ਜਿੰਨੀ ਕ੍ਰੋਸਮੈਂਟ ਹੋਈ ਹੈ ਇਹ ਮਿਲੀ ਭੁਖ ਦਾ ਜੀ ਅਸਰ ਨਾਲ ਤੁਹਾਡੇ ਉਹਨਾਂ ਕਰਕੇ ਹੋਈ ਹੈ ਜੀ ਜਿਹੜੀ ਕਿਉਂਕਿ ਉਹਨਾਂ ਨੇ ਕਿ ਅਸੀਂ ਪਹਿਲਾਂ ਕ੍ਰੋਸਮੈਂਟ ਕੀਤੀ ਨਹੀਂ ਘਰਾਂ ਦੇ ਬਾਹਰ ਜਦੋਂ ਅਸੀਂ ਘਰ ਤਿਆਰ ਕਰਦੇ ਆ ਸਾਰਾ ਕੁਝ ਪਾਸ ਕਰਉਂਦੇ ਨਾ ਛਾ ਹੋਵੇ ਨਹੀਂ ਬਟ ਜੇ ਇਹ ਜਿਹੜਾ ਹੁਣ ਤੇ ਜੇ ਇੰਨੇ ਹੀ ਜਾਗਰੂਕ ਹੈਗੇ ਨੇ ਜੇ ਆਫੀਸਰ ਇਸ ਵਾਸਤੇ ਰਿਸਪੋਨਸੀਬਲ ਨੇ ਜੇ ਕਹਿੰਦਾ ਫੀਲਡ ਸਟਾਫ ਹੋ ਰਿਸਪੋਨਸੀਬਲ ਹੈ ਤੇ ਫਿਰ 2022 ਤੋਂ ਅਨਵਰਡ ਕਾਦੇ ਵਾਸਤੇ ਕਰ ਰਹੇ ਨੇ ਇਹ just ਇਹਨਾਂ ਦਾ ਇਹ ਆਪ ਦੇ ਐਕਸਕਿਊਜ਼ ਹੈਗੇ ਨੇ ਇਹ ਹੁਣ ਵੀ ਜਿਹੜਾ ਹੈਗਾ ਸੀ ਇਹਨਾਂ ਨੂੰ 14 ਤਰੀਕ ਤੋਂ ਅਸੀਂ ਇਹਨਾਂ ਨੂੰ ਮਨਦੀ ਕਰਾ ਰਹੇ ਹਾਂ ਕਿ ਤੁਸੀਂ ਆਪਣੀ ਇਨਕ੍ਰੋਚਮੈਂਟ ਰਿਮੂਵ ਕਰ ਦਿਓ ਤੇ ਫਿਰ ਵਾਇਹ ਦੇ ਆਪਨਾ ਸਟਿਕਿੰਗ ਟੂ ਦਾ ਪਬਲਿਕ ਲੈਂਡ ਇਹ ਸੰਕਰੋਚਮੈਂਟ ਨੂੰ ਕਿਉਂ ਨਹੀਂ ਵੇਲਾ ਕਰ ਰਹੇ ਜੇ ਇੰਨੇ ਹੀ ਸਹੀ ਹੈਗੇ ਨੇ ਤਦ ਪਬਲਿਕ ਜਿਹੜੀ ਪਬਲਿਕ ਲੈਂਡ ਤੇ ਜਿਹੜੀ ਇਨਕ੍ਰੋਚਮੈਂਟ ਹੈਗੀ ਉਹਨੂੰ ਦੂਰ ਕਰ ਦੇਣਾ ਆਫੀਸ਼ਰ ਨੂੰ ਜਿਹੜਾ ਹੈਗਾ ਬਲੇਮ ਕਰਨਾ ਈਜ਼ੀ ਹੈ ਮਿਲੀਪੁਕਤ ਹੋ ਸਕਦੀ ਉਹਨਾਂ ਤੇ ਕਾਰਵਾਈ ਹੋਵੇਗੀ ਜੀ ਅਫਸਰਾਂ ਤੇ ਨਹੀਂ ਐਨਾ ਜਦੋਂ ਇਸ ਪੱਧਰ ਦੇ ਉੱਤੇ ਇੰਨੀ ਜ਼ਿਆਦਾ ਕੰਸਟ੍ਰਕਸ਼ਨ ਹੋਵੇ ਤਾਂ ਅਫਸਰ ਕਿਸ ਕਿਸ ਦੇ ਦੇ ਅਗੇਂਸਟ ਜਿਹੜਾ ਹੈਗਾ ਉਹ ਕਰਨਗੇ ਤੇ ਅਫਸਰਾਂ ਤੇ ਕਾਰਵਾਈ ਵਾਸਤੇ ਤਾਂ ਹਾਈ ਕੋਰਟ ਨੇ ਮੰਗ ਲਈ ਹੈ ਨਾ ਡਿਟੇਲ ਉਹ ਦੇਣੀ ਅਸੀਂ ਮੈਫੀ ਰੈਪਰ ਦੇ ਵਿੱਚ ਦੇਵਾਂਗਾ ਉਹ ਚੀਜ਼ ਤਾਂ ਕਿਹੜੀਆਂ ਦੁਕਾਨਾਂ ਹੈਗੀਆਂ ਉਹ ਬਰਸਤ ਦੇ ਘਰ ਕਿੰਨੇ ਹੈਗੇ ਜਿਹਨਾਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ ਇਹ ਸਾਰਿਆਂ ਦੇ ਉੱਤੇ ਜੀ ਜਿਸ ਨੇ ਵੀ ਉਸਾਰਿਆਂ ਦੇ ਉੱਤੇ ਅਸੀਂ ਉਹ ਕਰ ਰਹੇ ਹਾਂ ਕਾਰਵਾਈ ਨਹੀਂ ਜਿਹੜਾ ਅਸੀਂ ਹੈਗੇ ਵੀ ਅਸੀਂ ਪਬਲਿਕ ਲੈਂਡ ਕਲੀਅਰ ਕਰवानी ਹੈ ਕੋਈ ਪਬਲਿਕ ਨੂੰ ਅਪੀਲ ਕਰਨਾ ਚਾਹੁੰਦਾ ਕਿ ਸ਼ਾਂਤੀਪੁਰ ਅਸੀਂ ਕੀਤੀ ਹੈ ਜੀ ਅਸੀਂ 14 ਤਰੀਕ ਦੇ ਕਰਦੇ ਆ ਰਹੇ ਹਾਂ ਕਿ ਤੁਸੀਂ ਆਪਣੇ ਆਪ ਰਿਮੂਵ ਕਰ ਲਵੋ ਨਹੀਂ ਅਸੀਂ ਇਹਨਾਂ ਦੇ ਹਰਜੇ ਖਰਚੇ ਤੇ ਅਸੀਂ ਆਪ ਕਰਾਂਗੇ ਪਲੱਸ ਜਿਹੜੇ ਵੀ ਇਸ ਦੇ ਵਿੱਚ ਇੰਸਟਰਕਸ਼ਨ ਕ੍ਰੀਏਟ ਕਰਨਗੇ ਬੇਸਿਕਲੀ ਇਹਦੇ ਵਿੱਚ ਜਿਹੜਾ ਹੈਗਾ ਬੜਾ ਕਲੀਅਰ ਜਿਹੜੀ ਹੈ ਸੀਓਸੀਓਪੀ ਹੈਗੀ ਹੈ ਏ 4886 ਜਿਹੜੀ ਆਪਣਾ ਕੰਟੈਂਪਟ ਸੀਗੀ ਉਹਦੇ ਵਿੱਚ ਜਿਹੜੇ ਜਜਮੈਂਟ 2003 ਦੀ ਸੀਗੀ ਉਹਦੇ ਵਿੱਚ ਬੜਾ ਕਲੀਅਰ ਹੈਗਾ ਕਿ ਪਬਲਿਕ ਲੈਂਡ ਤੇ ਕੋਈ ਵੀ ਇਨਕ੍ਰੋਚਮੈਂਟ ਹੈ ਅਸੀਂ ਉਹਨੂੰ ਰਿਮੂਵ ਕਰਵਾਉਣਾ ਸਾਡੀ ਰਿਸਪੌਂਸਿਬਿਲਟੀ ਹੈ ਲੱਗਦਾ ਕਿ ਜਰੂਰ ਜੀਸੀਪੀ ਲੱਗੂਗੀ ਕਈ ਲੋਕ ਬੈਸ ਤੇ ਵੀ ਨਜ਼ਰ ਆ ਵਿਡੀਓਗ੍ਰਾਫੀ ਕੀਤੀ ਜਾਵੇਗੀ ਸਰਕਾਰੀ ਆ ਡੈਫੀਨਿਟਲੀ ਵੀਡੀਓਗ੍ਰਾਫੀ ਕਰਵਾਸੇ ਵੱਖ-ਵੱਖ ਟੀਮਾਂ ਬਣਾਈਆਂ ਨੇ ਸਾਡੇ ਆਪਣੇ ਆਫੀਸ਼ਲ ਵੀ ਵੀਡੀਓਗ੍ਰਾਫੀ ਕਰਨਗੇ ਅਸੀਂ ਜਿਹੜਾ ਹੈਗਾ ਸਿਵਲ ਸਰਜਨ ਉਹਨਾਂ ਨੂੰ ਰਿਕੁਐਸਟ ਕਰਕੇ ਅਸੀਂ ਉਹਨਾਂ ਤੋਂ ਵੀ ਜਿਹੜੀ ਐਂਬੂਲੈਂਸ ਵਗੈਰਾ ਉਹ ਵੀ ਅਸੀਂ ਉਹ ਕੀਤੀ ਤੇ ਫੇਰ ਅਸੀਂ ਜਿਹੜਾ ਹੈਗਾ ਫਾਇਰ ਵਿਗੇਟ ਵਗੈਰਾ ਤੋਂ ਵੀ ਬੁਲਾਇਆ ਗੁਜਰਾਤ ਗੈਸ ਤੋਂ ਅਸੀਂ ਉਹਨਾਂ ਦੇ ਵੀ ਜਿਹੜੇ ਹੈਗੇ ਨੇ ਬੁਲਾਏ ਨੇ ਕਿਉਂਕਿ ਉਹਨਾਂ ਨੇ ਵੀ ਇੱਕ ਚੀਜ਼ ਕੀਤੀ ਹੈ ਕਿ ਜਿਹੜੀਆਂ ਗੁਜਰਾਤ ਗੈਸ ਵਾਲਿਆਂ ਨੇ ਪਾਈਪ ਲਾਈਨ ਪਾਈ ਹੈ ਉਹ ਵੀ ਉਹਨਾਂ ਨੇ ਕਈ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਵੀ ਕੋਈ ਟੁੱਟਣ ਦਾ ਜਾ ਹੁੰਦਾ ਹੈ ਵਾਟਰ ਸਪਲਾਈ ਦਾ ਡਿਪਾਰਟਮੈਂਟ ਤੋਂ ਅਸੀਂ ਕਾਲ ਕੀਤੇ ਹੋਏ ਨੇ ਬਾਕੀ ਸਾਡੀ ਆਪਣੀ ਜਿਹੜੀ ਟਰਸਟੀ ਜਿਹੜੀ ਰੈਗੂਲਰ ਲੇਬਰ ਹੈਗੀ ਹੈ ਇਨ ਅਡੀਸ਼ਨ ਟੂ 댓 ਅਸੀਂ ਹੋਰ ਵਕਰੀ ਲੇਬਰ ਵੀ ਅਸੀਂ ਸੱਮਨ ਕੀਤੀ ਹੋਈ ਹੈ ਮਤਲਬ ਅਸੀਂ ਕੋਈ ਇਨਕਨਿਵੈਨਿਐਂਸ ਕਰਨ ਵਾਸਤੇ ਨਹੀਂ ਅਸੀਂ ਕੋਰਟ ਦਾ ਜਿਹੜਾ ਆ ਅੱਜ ਮੌਜੂਦ ਹੈਗੇ ਆ ਤੇ ਅਸੀਂ ਉਹਦਾ ਕੰਪਲੈਂਸ ਜਿਹੜਾ ਹੈਗਾ ਕਰਨਾ ਹੈ 29 ਸਾਡੇ ਕੋਲ ਲਾਸਟ ਡੇਟ ਹੈਗੀ ਹੈ ਇੱਕ ਕੰਪਲੈਂਸ ਰਿਪੋਰਟ ਸਬਮਿਟ ਕਰਨ ਵਾਸਤੇ